ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਜਸਕਰਨ study lover ਤੇ। ਅੱਜ ਅਸੀਂ ਪੰਜਾਬੀ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਕਿੱਸਾ ਜਿਹੜਾ ਹੈ, ਉਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਪ੍ਰਾਪਤ ਕਰਾਂਗੇ ਕਿ ਜਿਹੜਾ ਕਿੱਸਾ ਹੈ ਉਹ ਕਿੱਥੋਂ ਆਇਆ ਐਂਡ ਉਹਦਾ ਸਾਹਿਤ ਦੇ ਵਿੱਚ ਉਹਦੀ ਕੀ ਜਿਹੜਾ ਮਹੱਤਤਾ ਵਾ ਐਂਡ ਉਹਨੂੰ ਆਪਾਂ ਕਿਵੇਂ ਲਿਖ ਸਕਦੇ ਹਾਂ। ਇੱਕ ਫੋਰਮ ਜਿਹੜੀ ਕਿੱਸੇ ਦੇ ਕਿੱਸੇ ਦੀ ਫੋਰਮ ਦੇ ਵਿੱਚ ਅਸੀਂ ਕੋਈ ਕਿਸੇ ਵੀ ਜਿਹੜਾ ਮਟੀਰੀਅਲ ਆ ਉਹਨੂੰ ਕਿਵੇਂ ਭਰ ਸਕਦੇ ਹਾਂ, ਠੀਕ ਆ। ਸੋ ਸਾਨੂੰ ਪਤਾ ਕਿ ਸਾਡੇ ਕੋਲੋਂ ਬਹੁਤ ਸਾਰਾ ਲਿਟਰੇਚਰ ਜਿਹੜਾ ਹੈ ਉਹ ਪਾਇਆ ਜਾਂਦਾ, ਠੀਕ ਆ, ਅਤੇ ਹਰ ਇੱਕ ਵੱਖ ਵੱਖ ਰੂਪ ਦੇ ਵਿੱਚ ਆਪਾਂ ਜਿਹੜਾ ਸਾਹਿਤ ਆ ਉਹ ਲਿਖਦੇ ਹਾਂ। ਕੋਈ ਆਪਾਂ ਕਿੱਸੇ ਦੀ ਫੋਰਮ 'ਚ ਲਿਖਦੇ ਹਾਂ, ਕੋਈ ਕਵਿਤਾ ਦੀ ਫੋਰਮ, ਕਹਾਣੀ ਦੀ ਫੋਰਮ, ਠੀਕ ਆ, ਫਿਰ ਅਸੀਂ ਇਕਾਂਗੀ ਦੀ, ਨਾਟਕ ਦੇ ਫੋਰਮ ਵਿੱਚ ਲਿਖਦੇ। ਉਸੇ ਤਰ੍ਹਾਂ ਜਿਹੜਾ ਕਿੱਸਾ ਏ ਉਹ ਕਿੱਸੇ ਦੀ ਫੋਰਮ ਦੇ ਵਿੱਚ ਵੀ ਜਿਹੜਾ ਸਾਹਿਤ ਆ ਉਹ ਰਚਿਆ ਜਾਂਦਾ ਵਾ, ਠੀਕ ਆ। ਸੋ ਜਿਹੜਾ ਕਿੱਸਾ ਏ ਉਹ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈਗਾ ਏ, ਜਿਹਦਾ ਇੱਕ ਅਰਥ ਜੇ ਆਪਾਂ ਦੱਸੀਏ ਤਾਂ ਵੈਸੇ ਵੀ ਆਪਾਂ ਇੱਕ ਕਹਿੰਦੇ ਨਾ ਕਿ ਕਿੱਸਾ ਸੁਣਾਉਣ ਲੱਗੇ ਹਾਂ, ਅਸੀਂ ਇੱਕ ਕਹਾਣੀ ਨੂੰ ਛੋਟੀ ਜਿਹੀ ਨੂੰ ਜਿਹੜੀ ਆ ਉਹ ਪ੍ਰੈਜੈਂਟ ਕਰਨ ਲੱਗੇ ਹਾਂ, ਉਹਨੂੰ ਬੋਲਿਆ ਜਾਂਦਾ ਹੈ ਕਿੱਸਾ, ਠੀਕ ਆ, ਜਾਂ ਇੱਕ ਵਾਰਤਾ ਸੁਣਾਉਣ ਲੱਗੇ ਹਾਂ ਜਿਹੜੀ ਸਾਡੇ ਵਿਚਕਾਰ ਵਾਪਰੀ ਸੀਗੀ। ਸੋ ਕਹਿੰਦਾ ਕਿ ਪੰਜਾਬੀ ਦੇ ਵਿੱਚ ਜਿਹੜਾ ਕਿੱਸਾ ਹੈ ਉਹ ਫਾਰਸੀ ਕਵਿਤਾ ਦੇ ਪ੍ਰਭਾਵ ਹੇਠ ਉਪਜਿਆ ਹੈ। ਸੋ ਪੰਜਾਬੀ ਦੇ ਵਿੱਚ ਜਿਹੜਾ ਕਿੱਸਾ ਹੈ ਉਹ ਫਾਰਸੀ ਤੋਂ ਆਇਆ ਏ ਅਤੇ ਕਹਿੰਦੇ ਕਿ ਜਿਹੜਾ ਅਰਬੀ ਭਾਸ਼ਾ ਦੇ ਵਿੱਚ ਜਿਹੜਾ ਕਿਸੇ ਵੀ ਕਹਾਣੀ ਨੂੰ ਜਦੋਂ ਆਪਾਂ ਡਿਟੇਲ ਦੇ ਵਿੱਚ ਬਿਰਤਾਂਤ ਰਚਨਾਵਾਂ ਜਿਹੜੀਆਂ ਵਾ ਉਹ ਲਿਖੀਆਂ ਜਾਂਦੀਆਂ ਵਾ, ਉਹਨੂੰ ਕਿੱਸਾ ਕਿਹਾ ਜਾਂਦਾ ਏ। ਪਰ ਪੰਜਾਬੀ ਦੇ ਵਿੱਚ ਜਿਹੜਾ ਕਿੱਸਾ ਹੈ ਉਹਨੂੰ ਵਾਰਤਕ ਦੇ ਵਿੱਚ ਜਾਂ ਬਿਰਤਾਂਤਿਕ ਰੂਪ ਦੇ ਵਿੱਚ ਨਹੀਂ ਲਿਖਿਆ ਜਾਂਦਾ, ਸਗੋਂ ਕਹਿੰਦੇ ਪੰਜਾਬੀ ਵਿੱਚ ਜਿਹੜਾ ਕਿੱਸਾ ਹੈ ਉਹ ਕਵਿਤਾ ਦੇ ਫੋਰਮ 'ਚ ਲਿਖਿਆ ਜਾਂਦਾ ਹੈ। ਫੋਰ ਐਗਜ਼ਾਮਪਲ ਕਹਿੰਦੇ ਕਿ ਜਿਵੇਂ ਪੂਰਨ ਭਗਤ ਦਾ ਕਿੱਸਾ ਹੋ ਗਿਆ, ਹੈ ਨਾ, ਹੀਰ ਰਾਂਝੇ ਦਾ ਕਿੱਸਾ ਹੋ ਗਿਆ, ਇਹੋ ਜਿਹੇ ਕਿੱਸੇ ਸਾਡੇ ਜਿਹੜੇ ਮਿਲਦੇ ਆ, ਸਾਹਿਬਾਂ ਜੰਮੀ ਮੰਗਲਵਾਰ, ਹੈ ਨਾ, ਇੱਦਾਂ ਦਾ ਮਿਰਜ਼ਾ ਸਾਹਿਬਾਂ ਦਾ ਕਿੱਸਾ, ਇਹ ਅਸੀਂ ਕਵਿਤਾ ਦੇ ਫੋਰਮ ਦੇ ਵਿੱਚ ਲਿਖਦੇ ਹਾਂ। ਪਰ ਕਹਿੰਦੇ ਜਦੋਂ ਅਸੀਂ ਉਹਨਾਂ ਨੂੰ ਉਹਦੇ ਵਿੱਚ ਅਰਬੀ ਭਾਸ਼ਾ ਦੇ ਵਿੱਚ ਜਿੱਥੋਂ ਇਹ ਸ਼ਬਦ ਆਇਆ ਹੈ, ਉੱਥੇ ਜਿਹੜਾ ਕਿੱਸਾ ਸੀਗਾ ਉਹ ਕਿਹਦੀ ਫੋਰਮ 'ਚ ਲਿਖਿਆ ਜਾਂਦਾ ਸੀ? ਉਹ ਲਿਖਿਆ ਜਾਂਦਾ ਸੀਗਾ ਇੱਕ ਕਹਾਣੀ, ਇੱਕ ਬਿਰਤਾਂਤ ਦੇ ਰੂਪ ਵਿੱਚ ਜਿਹੜਾ ਲਗਾਤਾਰ ਚੱਲਦਾ, ਠੀਕ ਆ। ਕਹਿੰਦਾ ਕਿ ਇਹਦਾ ਇੱਕ ਸਾਹਿਤਕ ਰੂਪ ਕਿੱਦਾਂ ਦਾ, ਸਾਹਿਤ ਪੰਜਾਬੀ ਦੇ ਵਿੱਚ ਇਹਨੂੰ ਲਿਖਣਾ ਕਿਵੇਂ ਸ਼ੁਰੂ ਕੀਤਾ ਗਿਆ, ਇਹਦਾ ਮੂਲ ਆਧਾਰ ਕੀ ਆ ਜਿਹਦੇ ਆਧਾਰ 'ਤੇ ਕਿੱਸਾ ਜਿਹੜਾ ਹੈ ਉਹ ਲਿਖਿਆ ਜਾਂਦਾ ਹੈ। ਕਹਿੰਦਾ ਕਿ ਪੰਜਾਬੀ ਵਿੱਚ ਕਿੱਸਾ ਲਿਖਣ ਦਾ ਰਿਵਾਜ ਜਿਹੜਾ ਹੈ ਪੰਜ ਸੌ ਸਾਲ ਹਜ਼ਾਰ ਪੁਰਾਣਾ, ਮਤਲਬ ਪੰਜ ਸੌ ਹਜ਼ਾਰ ਸਾਲ ਤੋਂ ਜਿਹੜਾ ਪੰਜਾਬੀ ਦੇ ਵਿੱਚ ਕਿੱਸਾ ਜਿਹੜਾ ਹੈ ਲਿਖਿਆ ਗਿਆ ਜਾ ਰਿਹਾ ਹੈ ਹਾਲੇ ਵੀ। ਕਹਿੰਦਾ ਕਿ ਜਿਵੇਂ ਪਹਿਲਾਂ ਇਹ ਕਿੱਸਾ ਜਿਹੜਾ ਸੀਗਾ ਉਹ ਅਰਬੀ ਦੇ ਵਿੱਚ ਲਿਖਿਆ ਜਾਂਦਾ ਸੀ, ਹੈ ਨਾ, ਉਹਨੂੰ ਕਿੱਦਾਂ ਲਿਖਿਆ ਜਾਂਦਾ ਡਿਟੇਲ ਰੂਪ ਵਿੱਚ, ਅਤੇ ਫਿਰ ਬਾਅਦ ਵਿੱਚ ਫਾਰਸੀ ਵਿੱਚ ਵੀ, ਫਾਰਸੀ ਤੋਂ ਅਸੀਂ ਪ੍ਰਭਾਵਿਤ ਹੋ ਕੇ ਅਤੇ ਕਿੱਸਾ ਜਿਹੜਾ ਇਹ ਲਿਖਣਾ ਸ਼ੁਰੂ ਕਰਤਾ ਆਪਣੇ ਪੰਜਾਬੀ ਦੇ ਵਿੱਚ। ਫਾਰਸੀ 'ਚ ਵੀ ਜਿਹੜਾ ਕਿੱਸਾ ਹੈ ਉਹ ਕਵਿਤਾ ਦੇ ਰੂਪ ਵਿੱਚ ਹੀ ਲਿਖਿਆ ਜਾਂਦਾ। ਕਹਿੰਦਾ ਕਿ ਜਿਹੜਾ ਸਾਹਿਤ ਦਾ ਰੂਪ ਆ, ਠੀਕ ਆ, ਇਹਦਾ ਆਧਾਰ ਜਦੋਂ ਅਸੀਂ ਸਾਹਿਤ ਨੂੰ ਕਿੱਸੇ ਦੇ ਰੂਪ ਦੇ ਵਿੱਚ ਲਿਖਦੇ ਹਾਂ ਤੇ ਉਹਦਾ ਮੇਲ ਜਿਹੜਾ ਮੇਨ ਜਿਹੜਾ ਫੋਕਸ ਹੁੰਦਾ ਹੈ, ਰੋਮੈਂਸ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਠੀਕ ਹੈ। ਪ੍ਰੇਮ ਆਧਾਰਿਤ ਕਿੱਸੇ ਲਿਖੇ ਜਾਂਦੇ ਆ, ਰੋਮੈਂਸ ਆਧਾਰਿਤ ਜਿਹੜੇ ਕਿੱਸੇ ਆ ਉਹ ਲਿਖੇ ਜਾਂਦੇ ਆ। ਇਸ ਵਿੱਚ ਕਵਿਤਾ ਵਿੱਚ ਰਚੀ ਕਹਾਣੀ ਜਾਂ ਵਾਰਤਾ ਨੂੰ ਕਿੱਸੇ ਦਾ ਨਾਂ ਦੇਣਾ ਪੰਜਾਬੀ ਕਵੀਆਂ ਦੀ ਆਪਣੀ ਮਨ ਘੜਤਤਾ ਹੈ, ਠੀਕ ਹੈ। ਕਿੱਸੇ ਵਾ ਕਿੱਸਾ ਜਿਹੜਾ ਹੈ ਵਾਰ ਨਾਲੋਂ ਮਨ ਘੜਤ ਘਟਨਾਵਾਂ ਦੀ ਬਹੁਲਤਾ ਅਤੇ ਵਿਸਤਾਰ ਜ਼ਿਆਦਾ ਹੁੰਦੀ ਹੈ। ਕਹਿੰਦੇ ਕਿ ਕਿੱਸੇ ਦੇ ਵਿੱਚ, ਵਾਰ ਦੇ ਵਿੱਚ ਇੱਕੋ ਚੀਜ਼ ਨੂੰ ਜਿਹੜਾ ਹੈ ਉਹ ਦੱਸਿਆ ਜਾਂਦਾ ਹੈ, ਪਰ ਕਹਿੰਦੇ ਕਿ ਕਿੱਸੇ ਦੇ ਵਿੱਚ ਜਿਹੜਾ ਘਟਨਾਵਾਂ ਜ਼ਿਆਦੀਆਂ ਹੁੰਦੀਆਂ ਵਾ ਅਤੇ ਆਦਰਸ਼ ਜਿਹੜਾ ਇਹਦਾ ਮੇਨ ਜਿਹੜਾ ਓਬਜੈਕਟ ਹੁੰਦਾ ਹੈ, ਉਹ ਹੁੰਦਾ ਹੈ ਪ੍ਰੀਤ ਜੋੜਿਆਂ ਦੀ ਪ੍ਰੀਤ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਜਾਂਦਾ, ਜਿਵੇਂ ਹੀਰ ਰਾਂਝਾ, ਸੋਹਣੀ ਮਾਹੀਵਾਲ, ਹੈ ਨਾ, ਮਿਰਜ਼ਾ ਸਾਹਿਬਾਂ, ਇਹਨਾਂ ਦੇ ਕਿੱਸੇ, ਪੂਰਨ ਭਗਤ ਦੇ ਕਿੱਸੇ ਜਿਹੜੇ ਆ ਉਹ ਲਿਖੇ ਜਾਂਦੇ ਆ। ਹੁਣ ਇਸ ਦੇ ਵਿੱਚ ਅਸੀਂ ਗੱਲ ਕਰਨਾ ਕਿ ਕਰਨੀ ਆ ਕਿ ਪੰਜਾਬੀ ਦੇ ਵਿੱਚ ਜਿਹੜਾ ਕਿੱਸਾ ਹੈ, ਇਹਦੀ ਨੇਚਰ ਕਿੱਦਾਂ ਦਾ। ਕਹਿੰਦੇ ਇਹ ਜਿਹੜਾ ਸੀ ਫਾਰਸੀ ਦੇ ਉੱਤੋਂ ਪ੍ਰਭਾਵਿਤ ਹੋ ਕੇ ਲਿਖਿਆ, ਠੀਕ ਹੈ, ਇਹਨੂੰ। ਪਰ ਕਹਿੰਦਾ ਕਿ ਇਹ ਜਦੋਂ ਆਪਾਂ ਕਿੱਸਾ ਲਿਖਦੇ ਹਾਂ ਤਾਂ ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਕਿੱਸਾ ਲਿਖਦੇ ਹਾਂ ਤਾਂ ਉਸ ਸਮੇਂ ਜਿਹੜਾ ਅਸੀਂ ਪਰਮਾਤਮਾ ਜਿਹੜੇ ਨੂੰ ਵੀ ਮੰਨਦੇ ਹਾਂ, ਉਹਦੇ ਵਿੱਚ ਜਿਹੜੀ ਉਹਦੀ ਅਰਾਧਨਾ ਕੀਤੀ ਜਾਂਦੀ ਆ, ਉਹਦੀ ਜਿਹੜੀ ਆ ਆਪਣੇ ਪਰਮਾਤਮਾ ਨੂੰ ਕਹਿੰਦੇ ਯਾਦ ਕੀਤਾ ਜਾਂਦਾ ਹੈ, ਜਿਹਨੂੰ ਅਸੀਂ ਮੰਗਲਾਚਰਨ ਬੋਲਦੇ ਹਾਂ, ਠੀਕ ਹੈ। ਜਦੋਂ ਅਸੀਂ ਕੋਈ ਵੀ ਕਿੱਸਾ ਲਿਖਦੇ ਹਾਂ, ਸਟਾਰਟਿੰਗ ਮੰਗਲਾਚਰਨ ਤੋਂ ਕੀਤੀ ਜਾਂਦੀ ਆ, ਮੁਰਸ਼ਿਦ ਦੀ ਅਰਾਧਨਾ ਕੀਤੀ ਜਾਂਦੀ ਹੈ, ਕਿੱਸਾ ਲਿਖਣ ਦਾ ਕਾਰਨ ਦੱਸਿਆ ਜਾਂਦਾ, ਫਿਰ ਇਸ਼ਕ ਅਤੇ ਆਸ਼ਕਾਂ ਦੀ ਕਹਿੰਦੇ ਤਾਰੀਫ, ਅਸਲ ਕਹਾਣੀ ਅਤੇ ਅੰਤ ਵਿੱਚ ਕਵੀ ਆਪਣੇ ਬਾਰੇ ਕੁਝ ਜਾਣਕਾਰੀ ਜਿਹੜੀ ਆ ਉਹ ਦਿੰਦਾ। ਉਸ ਤੋਂ ਬਾਅਦ ਅਸੀਂ ਡੈਫੀਨੇਸ਼ਨ ਆ, ਉਸ ਤੋਂ ਬਾਅਦ ਆ।